ਮੈਡਮ, ਕੱਲ੍ਹ ਨੂੰ ਵੋਟਾਂ ਦਾ ਜਿਹੜਾ ਦਿਨ ਹੈ, ਕੀ ਤਿਆਰੀਆਂ ਨੇ ਪ੍ਰਸ਼ਾਸਨ ਦੀਆਂ?
ਕੱਲ੍ਹ 1 ਜੂਨ ਨੂੰ ਜੀ ਲੋਕ ਸਭਾ 2024 ਦੀਆਂ ਜਿਹੜੀਆਂ ਚੋਣਾਂ ਹੈਗੀਆਂ, ਉਹ ਸੱਤਵੇਂ ਫੇਜ਼ ਦੇ ਵਿੱਚ ਪੰਜਾਬ ਦੇ ਵਿੱਚ ਹੋਣ ਜਾ ਰਹੀਆਂ ਨੇ। ਸਵੇਰੇ 7 ਵਜੇ ਤੋਂ ਲੈ ਕੇ ਸ਼ਾਮ 6 ਵਜੇ ਤੱਕ ਹਲਕਾ ਭੁਲੱਥ ਦੇ ਵਿੱਚ ਉਸ ਸੰਬੰਧੀ ਸਾਰੀਆਂ ਤਿਆਰੀਆਂ ਜਿਹੜੀਆਂ ਨੇ ਉਹ ਮੁਕੰਮਲ ਕਰ ਲਈਆਂ ਗਈਆਂ ਨੇ। ਅੱਜ ਅਸੀਂ 175 ਬੂਥਾਂ ਲਈ ਆਪਣੀਆਂ ਪਾਰਟੀਆਂ ਨੂੰ ਰਵਾਨਾ ਕੀਤਾ ਹੈ। ਕੱਲ੍ਹ 1,34,807 ਵੋਟਰ ਜਿਹੜੇ ਨੇ ਉਹ ਆਪਣੇ ਵੋਟ ਦੇ ਅਧਿਕਾਰ ਦਾ ਜਿਹੜਾ ਹੈ ਉਹ ਇਸਤੇਮਾਲ ਕਰ ਸਕਣਗੇ। ਸੋ ਤੁਹਾਡੇ ਮਾਧਿਅਮ ਰਾਹੀਂ ਸਭ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਸਾਰੇ ਵੋਟਰ ਕੱਲ੍ਹ ਨੂੰ ਹੁੰਮ ਹੁਮਾ ਕੇ ਆਪਣੇ ਬੂਥਾਂ ਤੇ ਪਹੁੰਚਣ। ਪ੍ਰਸ਼ਾਸਨ ਵੱਲੋਂ ਜਿਹੜਾ ਹੈ ਉਹ ਪੂਰੀ ਤਿਆਰੀ ਜਿਹੜੀ ਹੈ ਉਹ ਕੀਤੀ ਗਈ ਹੈ।
ਕੋਈ ਸਪੈਸ਼ਲ ਬੂਥ ਵੀ ਸਥਾਪਿਤ ਕੀਤੇ ਗਏ ਨੇ?
ਦੋ ਬੂਥ ਜਿਹੜੇ ਹੈਗੇ ਆ ਜੀ, ਇੱਕ ਪਿੰਕ ਬੂਥ ਤੇ ਇੱਕ PWD booth ਜਿਹੜਾ ਉਹ ਕੀਤੇ ਗਏ ਨੇ।
ਤੇ ਇਹਦਾ ਕੀ ਮਹੱਤਵ ਹੋਏਗਾ?
ਪਿੰਕ ਬੂਥ ਤੋਂ ਭਾਵ ਹੈ ਜੀ ਕਿ ਸਾਡੀ ਸਾਰੀ ਜਿਹੜੀ ਉਹਦੇ 'ਚ ਪੋਲਿੰਗ ਪਾਰਟੀ ਹੈਗੀ ਉਹ ਫੀਮੇਲਸ ਦੀ ਹੋਏਗੀ, ਸਾਰੇ ਹੀ ਮੁਲਾਜ਼ਮ ਜਿਹੜੇ ਨੇ ਉੱਥੇ ਫੀਮੇਲ ਹੋਣਗੇ। PWD booth ਜਿਹੜਾ ਹੈ ਉੱਥੇ ਸਾਡੀ ਜਿਹੜੀ ਪਾਰਟੀ ਹੈਗੀ ਉਹ ਪਰਸਨਸ ਵਿਦ ਡਿਸੇਬਿਲਿਟੀਜ਼ ਦੀ ਹੈਗੀ ਹੈ।
ਠੀਕ ਹੈ ਸਰ, ਕੀ ਤਿਆਰੀਆਂ ਨੇ ਕੱਲ੍ਹ ਨੂੰ ਲੈ ਕੇ ਜਿਹੜੇ ਪੁਲਿਸ ਵੱਲੋਂ?
ਲੋਕ ਸਭਾ ਇਲੈਕਸ਼ਨ ਦੇ ਲਈ ਸਾਡੀਆਂ ਜਿਹੜੀਆਂ ਭੁਲੱਥ ਸਬ ਡਿਵੀਜ਼ਨ ਦੀਆਂ ਤਿਆਰੀਆਂ ਸਾਰੀਆਂ ਪੂਰੀਆਂ ਮੁਕੰਮਲ ਆ। ਉਹਦੇ ਵਿੱਚ 124 ਜਿਹੜੇ ਹੈਗੀਆਂ ਲੋਕੇਸ਼ਨ ਨਾਲ ਸਾਡੇ 175 ਬੂਥ ਹੈ ਇੱਥੇ ਔਰ 442 ਦੇ ਕਰੀਬ ਅਸੀਂ ਜਿਹੜੀ ਫੋਰਸ ਇੱਥੇ ਡਿਪਲੋਏ ਕੀਤੀ ਹੈ ਔਰ ਸਾਡੀਆਂ 11 ਜਿਹੜੀਆਂ ਪੈਟਰੋਲਿੰਗ ਪਾਰਟੀਆਂ ਅਰਾਊਂਡ ਦੀ ਕਲੌਕ ਚੱਲ ਰਹੀਆਂ ਕੱਲ੍ਹ ਤੋਂ ਹੀ। ਔਰ ਸਾਰਿਆਂ ਨੂੰ ਸਾਡੀਆਂ ਡਿਊਟੀਆਂ ਵਗੈਰਾ ਹੈਗੀਆਂ, ਨੋਟ ਆ, ਉਹ ਸਾਰਾ ਹੀ ਜਿਹੜਾ ਸਿਵਲ ਐਡਮਿਨਿਸਟ੍ਰੇਸ਼ਨ ਦੇ ਨਾਲ ਟਾਈ ਅਪ ਹੈ ਸਾਡਾ ਪ੍ਰੋਪਰ। ਔਰ ਇਹਨਾਂ ਨੂੰ ਹੁਣ EVM machine ਜਿਹੜੀਆਂ ਹੈਗੀਆਂ ਉਹ ਦੇ ਕੇ ਆਪਣੀ ਆਪਣੀ ਲੋਕੇਸ਼ਨ ਲਈ ਅਸੀਂ ਭੇਜ ਰਹੇ ਹਾਂ। ਪੈਟਰੋਲਿੰਗ ਜਿਹੜੀ ਆ 24 ਆਵਰ ਸਾਡੀ ਚਾਲੂ ਹੈ। ਕੱਲ੍ਹ 5 ਵਜੇ ਤੋਂ ਬਾਅਦ ਜਿਹੜਾ ਪੂਰਨ ਤੌਰ ਤੇ ਜਿਹੜੀਆਂ ਆਪਣੇ ਸ਼ਰਾਬ ਦੀਆਂ ਜਾਂ ਮੀਟ ਦੀਆਂ ਸ਼ਾਪਸ ਹੈਗੀਆਂ, ਉਹ ਪੂਰਨ ਤੌਰ ਤੇ ਬੰਦ ਹੈ। 144 ਜਿਹੜੀ ਆ ਉਹ ਲਾਗੂ ਹੋਈ ਹੈ। ਬਾਕੀ ਸਾਡੇ SHOs ਔਰ DSPs ਨੇ ਦੋ, ਉਹ ਸਾਰੇ ਰਾਊਂਡ ਦੀ ਕਲੌਕ ਜਿਹੜੇ ਹੈਗੇ ਆ ਉਹ ਪੈਟਰੋਲਿੰਗ ਤੇ ਆ। ਕੋਈ ਇੱਦਾਂ ਦੀ ਅਣਸੁਖਾਵੀਂ ਘਟਨਾ ਜਿਹੜੀ ਆ ਉਹ ਨਹੀਂ ਹੋਣ ਦਿੱਤੀ ਜਾਵੇਗੀ ਔਰ ਜਿਹੜੀਆਂ ਇਲੈਕਸ਼ਨਸ ਹੈਗੀ ਆ ਉਹ ਪੂਰਨ ਤੌਰ ਤੇ ਸ਼ਾਂਤੀਪੂਰਵਕ ਜਿਹੜੀਆਂ ਉਹ ਕਰਾਈਆਂ ਜਾਣਗੀਆਂ।
ਕਿੰਨੇ ਬੂਥਾਂ ਤੇ ਜਿਹੜੀ ਆਰਮੀ ਤੈਨਾਤ ਕੀਤੀ ਗਈ?
Thank you. ਇਹਦੇ ਵਿੱਚ ਜਿਹੜੀਆਂ ਸੈਂਸਿਟਿਵ ਲੋਕੇਸ਼ਨਸ ਹੈਗੀਆਂ ਸਾਡੀਆਂ, ਉਹਨਾਂ ਤੇ ਅਸੀਂ ਆਰਮੀ ਜਿਹੜੀ ਪੈਰਾਮਿਲਟਰੀ ਫੋਰਸ ਹੈਗੀ ਆ ਉਹ ਲਾਈ ਹੈ।
ਸੰਵੇਦਨਸ਼ੀਲ ਬੂਥ ਵੀ ਕੋਈ ਹੈ?
ਸੰਵੇਦਨਸ਼ੀਲ 24 ਤੁਹਾਨੂੰ ਦੱਸਿਆ ਹੈਗਾ।
ਠੀਕ ਹੈ ਸਰ।
ਹਾਂਜੀ।
ਠੀਕ ਹੈ ਸਰ।
Thank you.
ਇੱਧਰ।
ਇਹ ਲੱਗ ਗਿਆ। ਹਾਂਜੀ ਸਰ, ਕਿੱਥੇ ਡਿਊਟੀ ਲੱਗੀ ਤੁਹਾਡੀ?
ਇਹ ਸਾਡੀ ਕੋਆਪਰੇਟਿਵ ਸੁਸਾਇਟੀ ਨਡਾਲਾ ਚ ਲੱਗੀ ਹੈ ਜੀ।
ਕਿੰਨੇ ਨੰਬਰ ਬੂਥ?
ਇਹ 81 ਨੰਬਰ ਜੀ।
ਕਿੰਨਾ ਅਮਲਾ ਜਿਹੜਾ ਤੁਹਾਨੂੰ ਦਿੱਤਾ ਗਿਆ?
ਇਹ ਸਾਡੇ ਨਾਲ ਚਾਰ ਜਣੇ ਆ ਜੀ, ਦੋ ਲੇਡੀਜ਼ ਆ, ਦੋ ਜੈਂਟਸ ਆ ਜੀ। ਮੈਂ PRO ਹਾਂ ਪਾਰਟੀ ਦਾ।
ਠੀਕ ਹੈ।